ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀ ਹੋਇਆ, ਅੱਜ ਅਚਾਨਕ ਹੀ ਜਾਣਾ ਪੈ ਗਿਆ ਸਬਜ਼ੀ ਮੰਡੀ, ਕਿਉਂਕਿ ਘਰ ਵਿੱਚ ਕਾਫੀ ਸਮਾਨ ਹੀ ਖਤਮ ਹੋਇਆ ਪਿਆ ਸੀ ਤੇ ਆਪਾਂ ਨੂੰ ਉੱਥੇ ਮਿਲੇ ਬਹੁਤ ਸੋਹਣੇ ਟਮਾਟਰ, ਬਿਲਕੁਲ ਰੈੱਡ ਰੈੱਡ, ਤੇ ਸੋਚਿਆ ਆਪਾਂ ਥੋੜੇ ਜਿਹੇ ਜ਼ਿਆਦਾ ਲੈ ਲੈਂਦੇ ਹਾਂ। ਜਿਹੜੇ ਲਾਲ ਟਮਾਟਰ ਹੈ ਦੇਖਣ ਵਿੱਚ ਵੀ ਬਹੁਤ ਸੋਹਣੇ ਲੱਗਦੇ ਆ ਤੇ ਬਾਕੀ ਇਹਦੀ ਜਦੋਂ ਵੀ ਕੋਈ ਚੀਜ਼ ਤਿਆਰ ਕਰੀਏ ਤੇ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਅੱਜ ਆਪਾਂ ਬਣਾਵਾਂਗੇ ਜੀ ਘਰ ਦੇ ਵਿੱਚ tomato sauce, ਜਿਹੜੀ ਕਿ ਬਹੁਤ ਜ਼ਿਆਦਾ ਬਣਾਉਣੀ ਸੌਖੀ ਹੈ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਵੀ ਤੁਸੀਂ ਇਹਨੂੰ ਪਕੌੜੇ ਵਗੈਰਾ ਨਾਲ, ਸਨੈਕਸ ਨਾਲ ਖਾਓਗੇ ਤਾਂ ਹਰ ਵਾਰ ਘਰੇ ਹੀ ਤਿਆਰ ਕਰੋਗੇ। ਤੇ ਆਪਾਂ ਸਾਰੇ ਟਮਾਟਰਾਂ ਨੂੰ ਜੀ ਕੱਟ ਲਿਆ। ਉਸ ਤੋਂ ਬਾਅਦ ਲੈ ਲਈ ਜੀ ਆਪਾਂ ਇੱਕ ਕੜਾਈ, ਤੇ ਕੜਾਈ ਹੈ ਜਿਹੜੀ ਉਹ ਨੀਚੇ ਥੋੜੀ ਜਿਹੀ ਭਾਰੀ ਹੋਵੇ, ਤੇ ਉਸ ਤੋਂ ਬਾਅਦ ਸਾਰੇ ਟਮਾਟਰ ਇਹਦੇ ਵਿੱਚ ਪਾ ਦਾਂਗੇ। ਪਾਣੀ ਵਗੈਰਾ ਬਿਲਕੁਲ ਵੀ ਪਾਉਣ ਦੀ ਜ਼ਰੂਰਤ ਨਹੀਂ। ਇਹਨਾਂ ਨੂੰ ਤੁਸੀਂ ਛੋਟੇ ਛੋਟੇ ਜਿਹੇ ਪੀਸਾਂ ਦੇ ਵਿੱਚ ਕੱਟ ਲੈਣਾ। ਫਿਰ ਆਪਾਂ ਗੈਸ ਨੂੰ ਰੱਖਾਂਗੇ ਜੀ ਮੀਡੀਅਮ ਫਲੇਮ ਤੇ, ਤੇ ਇਹਨੂੰ ਥੋੜੀ ਦੇਰ ਲਈ ਢੱਕ ਦਾਂਗੇ। ਤੇ ਇਹਦੇ ਲਈ ਆਪਾਂ ਥੋੜਾ ਜਿਹਾ ਸਮਾਨ ਹੋਰ ਤਿਆਰ ਕਰਾਂਗੇ। ਇੱਕ ਕਿਲੋ ਤੋਂ ਲਗਭਗ ਥੋੜੇ ਜਿਹੇ ਜ਼ਿਆਦਾ ਆਪਾਂ ਟਮਾਟਰ ਲਏ ਹੈ, ਤੇ ਉਸ ਦੇ ਲਈ ਆਪਾਂ ਲਵਾਂਗੇ ਜੀ ਇੱਕ ਛੋਟਾ ਜਿਹਾ ਪਿਆਜ਼ ਤੇ ਚਾਰ ਪੰਜ ਕਲੀਆਂ ਲਈਆਂ ਲਸਣ ਦੀਆਂ ਤੇ ਪੰਜ ਛੇ ਲਈਆਂ ਆਪਾਂ ਲਾਲ ਮਿਰਚਾਂ ਸੁੱਕੀਆਂ ਹੋਈਆਂ, ਕਿਉਂਕਿ ਆਪਾਂ ਚਟਨੀ ਹੈ ਜਿਹੜੀ ਉਹ ਤਿੱਖੀ ਬਣਾ ਰਹੇ ਹਾਂ, ਇਹ ਤੁਸੀਂ ਧਿਆਨ ਰੱਖਿਓ। ਜਿਹੋ ਜਿਹੀ ਤੁਸੀਂ ਖਾਣੀ ਹੋਵੇ ਉਸ ਹਿਸਾਬ ਨਾਲ ਤੁਸੀਂ ਸਮਾਨ ਪਾਇਓ, ਤੇ ਜੇ ਤੁਸੀਂ ਮਿਰਚ ਘੱਟ ਚਾਹੀਦੀ ਹੋਈ ਤਾਂ ਤੁਸੀਂ ਦੋ ਹੀ ਪਾ ਲਿਓ। ਤੇ ਫਿਰ ਇਹਨੂੰ ਤੁਸੀਂ ਕਰਿਓ ਜੀ ਹਲਕਾ ਜਿਹਾ ਮਿਕਸ, ਤੇ ਉਸ ਤੋਂ ਬਾਅਦ ਅੱਧਾ ਚਮਚ ਇਹਦੇ ਵਿੱਚ ਆਪਾਂ ਨਮਕ ਦਾ ਪਾ ਦਾਂਗੇ। ਨਮਕ ਆਪਾਂ ਪਹਿਲਾਂ ਥੋੜਾ ਪਾਵਾਂਗੇ, ਇੱਕੇ ਦਮ ਸਾਰਾ ਨਹੀਂ ਪਾਵਾਂਗੇ, ਕਿਉਂਕਿ ਜਦੋਂ ਜਦੋਂ ਆਪਾਂ ਇਹਨੂੰ ਤਿਆਰ ਕਰਾਂਗੇ ਤਾਂ ਇਹਦੇ ਵਿੱਚ ਸਾਰਾ ਸਮਾਨ ਪਾਈ ਜਾਵਾਂਗੇ। ਫਿਰ ਇਹਨੂੰ ਆਪਾਂ ਢੱਕ ਕੇ ਰੱਖਤਾ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਚੀਜ਼ ਨਾਲ ਇਹਨਾਂ ਨੂੰ ਥੋੜੇ ਜਿਹੇ ਵਿੱਚ ਮੈਸ਼ ਕਰ ਦਿਓ, ਉਲਟ ਪੁਲਟ ਕਰ ਦਿਓ ਇਹਨਾਂ ਦੀ, ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ। ਜਿਹੜੇ ਟਮਾਟਰ ਤੁਸੀਂ ਲੈ ਕੇ ਆਉਂਗੇ ਉਹ ਵੀ ਜ਼ਿਆਦਾ ਸਖਤ ਨਾ ਹੋਣ, ਸੌਫਟ ਹੀ ਹੋਣ। ਪਰ ਜੇ ਤੁਹਾਡੇ ਟਮਾਟਰ ਸਖਤ ਹੋਏ ਤਾਂ ਤੁਸੀਂ ਉਹਨਾਂ ਨੂੰ ਇੱਕ ਦੋ ਦਿਨ ਫਰਿੱਜ ਤੋਂ ਬਾਹਰ ਰੱਖ ਦਿਓ ਤੇ ਉਹ ਸੌਫਟ ਹੋ ਜਾਣਗੇ, ਤਾਂ ਕਿ ਬਣਾਉਣ ਵਿੱਚ ਆਸਾਨ ਹੋ ਜੇ। ਉਸ ਤੋਂ ਬਾਅਦ ਜੀ ਦੇਖੋ ਇਹ ਹੋ ਗਈ ਤਿਆਰ। ਇਹਦੇ ਲਈ ਪੰਜ ਤੋਂ ਦਸ ਮਿੰਟ ਲੱਗ ਜਾਂਦੇ ਆ। ਜੇ ਸੌਫਟ ਹੈ ਤਾਂ ਪੰਜ ਛੇ ਮਿੰਟਾਂ 'ਚ ਹੋ ਜਾਂਦੀ ਹੈ, ਨਹੀਂ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ। ਇਹ ਸਾਰੇ ਪੱਕ ਗਏ ਤੇ ਇਹਨੂੰ ਤੁਸੀਂ ਬਿਲਕੁਲ ਠੰਡਾ ਕਰ ਲੈਣਾ। ਉਸ ਤੋਂ ਬਾਅਦ ਜੀ ਇੱਕ ਜੱਗ ਵਿੱਚ ਤੁਸੀਂ ਪਾ ਕੇ ਇਹਨੂੰ ਤੇ ਦੋ ਤਿੰਨ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਨਾ, ਤਾਂ ਕਿ ਇਹ ਬਿਲਕੁਲ ਬਰੀਕ ਪਿਸ ਜੇ, ਤਾਂ ਕਿ ਇਹਦੇ ਵਿੱਚ ਜਿਹੜੇ ਬੀਜ ਵਗੈਰਾ ਹੋਣ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣ। ਫਿਰ ਆਪਾਂ ਜੀ ਇਹਨੂੰ ਉਤਾਰ ਲਿਆ ਤੇ ਫਿਰ ਲੈਣੀ ਹੈ ਜੀ ਤੁਸੀਂ ਕੋਈ ਵੀ ਛੰਨਣੀ, ਤੇ ਤੁਸੀਂ ਇੱਥੇ ਵੱਡੀ ਛੰਨਣੀ ਰੱਖਿਓ, ਤੇ ਇਹਦੇ ਵਿੱਚ ਆਪਾਂ ਸਾਰੀ ਇਹ ਜਿਹੜੀ ਪਿਉਰੀ ਤਿਆਰ ਕਰ ਲਈ ਉਹ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਕਿਸੇ ਵੀ ਸਪੂਨ ਨਾਲ ਇਹਨੂੰ ਤੁਸੀਂ ਹਿਲਾਉਂਦੇ ਰਹੋ। ਥੋੜਾ ਜਿਹਾ ਟਾਈਮ ਜ਼ਰੂਰ ਲੱਗ ਜੂਗਾ, ਪਰ ਇਹਦਾ ਪੇਸਟ ਹੈ ਜਿਹੜਾ ਬਹੁਤ ਵਧੀਆ, ਬਿਲਕੁਲ ਪਲੇਨ ਤੇ ਸਿੰਪਲ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਜੂਗਾ।
ਤੇ ਇਹਦੇ ਵਿੱਚ ਜਿਹੜੇ ਵੀ ਬੀਜ ਵਗੈਰਾ ਟਮਾਟਰਾਂ ਦੇ ਹੋਏ ਜਾਂ ਕੋਈ ਮਿਰਚਾਂ ਦੇ ਹੋਏ, ਤਾਂ ਉਹ ਸਾਰੇ ਜਿਹੜਾ ਫਾਲਤੂ ਸਮਾਨ ਹੈਗਾ ਉਹ ਬਾਹਰ ਆ ਜਾਊਗਾ। ਇਹਨੂੰ ਤੁਸੀਂ ਨੀਚੋਂ ਹੱਥ ਦੇ ਨਾਲ ਸਾਰੀ ਛੰਨੀ ਤੋਂ ਉਤਾਰ ਸਕਦੇ ਹੋ, ਤਾਂ ਕਿ ਆਪਣਾ ਥੋੜ੍ਹਾ ਜਿਹਾ ਵੀ ਸਮਾਨ ਹੈ ਜਿਹੜਾ ਉਹ ਬਿਲਕੁਲ ਵੀ ਵੇਸਟ ਨਾ ਜਾਵੇ। ਤੇ ਜਿਹੜਾ ਫਾਲਤੂ ਦਾ ਬਚਿਆ ਹੋਇਆ ਉਹਨੂੰ ਤੁਸੀਂ ਚਾਹੇ ਤਾਂ ਸੁੱਟ ਦਿਓ ਤੇ ਚਾਹੇ ਤੁਸੀਂ ਉਹਨੂੰ ਸੁਕਾ ਵੀ ਸਕਦੇ ਹੋ, ਤੇ ਸੁਕਾ ਕੇ ਇਹਨੂੰ ਤੁਸੀਂ ਸਬਜ਼ੀ ਵਗੈਰਾ ਵਿੱਚ ਯੂਜ਼ ਕਰ ਸਕਦੇ ਹੋ। ਉਹ ਤੁਹਾਡੀ ਮਰਜ਼ੀ, ਜਿੱਦਾਂ ਤੁਸੀਂ ਕਰਨਾ ਹੋਇਆ ਉਸੇ ਤਰ੍ਹਾਂ ਹੀ ਕਰ ਲਿਓ। ਤੇ ਫਿਰ ਆਪਾਂ ਜੀ ਕੜਾਈ ਨੂੰ ਰੱਖ ਦਾਂਗੇ ਗੈਸ ਤੇ, ਤੇ ਹੁਣ ਸ਼ੁਰੂ ਕਰਾਂਗੇ ਆਪਾਂ ਇੱਥੋਂ ਸੌਸ ਬਣਾਉਣੀ। ਤੇ ਆਪਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤਾਂਗੇ ਤੇ ਤੁਹਾਨੂੰ ਦੱਸਾਂਗੇ, ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ। ਤੇ ਗੈਸ ਦੀ ਫਲੇਮ ਹੈ ਜਿਹੜੀ ਆਪਾਂ ਸਲੋ ਕਰਤੀ, ਤੇ ਉਸ ਤੋਂ ਬਾਅਦ ਲਏ ਹੈ ਜੀ ਆਪਾਂ ਖੜੇ ਮਸਾਲੇ। ਇੱਕ ਲਿਆ ਵੱਡਾ ਸਾਰਾ ਦਾਲਚੀਨੀ ਦਾ ਟੁਕੜਾ, ਪੰਜ ਛੇ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਪੰਜ ਛੇ ਲਏ ਆਪਾਂ ਲੌਂਗ। ਜੇ ਤੁਹਾਡੇ ਕੋਲੇ ਸਾਬਤ ਕਾਲੀ ਮਿਰਚ ਹੋਵੇ ਤਾਂ ਤੁਸੀਂ ਚਾਰ ਪੰਜ ਉਹ ਪਾ ਦਿਓ। ਤੇ ਕੋਈ ਵੀ ਸੂਤੀ ਕੱਪੜਾ ਲੈ ਕੇ ਉਹਦੇ ਵਿੱਚ ਇਹਨੂੰ ਪੋਟਲੀ ਜਿਹੀ ਬਣਾ ਕੇ ਬੰਨ੍ਹ ਲਿਓ। ਸਾਡੀਆਂ ਪਹਿਲਾਂ ਦਾਦੀਆਂ ਨਾਨੀਆਂ ਪੈਸਿਆਂ ਨੂੰ ਇਸੇ ਤਰ੍ਹਾਂ ਹੀ ਰੱਖਦੀਆਂ ਸੀ। ਅੱਜ ਜਦੋਂ ਪੋਟਲੀ ਬੰਨੀ ਤਾਂ ਯਾਦ ਆਇਆ, ਅੱਜ ਕੱਲ੍ਹ ਦੇ ਸਮੇਂ ਵਿੱਚ ਉਹ ਕੁਛ ਨਹੀਂ ਰਿਹਾ ਜਿਹੜੀਆਂ ਯਾਦਾਂ ਪਹਿਲਾਂ ਸੀ। ਤੇ ਇਹਨੂੰ ਆਪਾਂ ਸੌਸ ਦੇ ਵਿੱਚ ਸੁੱਟ ਦਾਂਗੇ ਤਾਂ ਕਿ ਮਸਾਲਿਆਂ ਦਾ ਜਿਹੜਾ ਟੇਸਟ ਵੀ ਆਵੇ ਤੇ ਵਿੱਚ ਮਿਕਸ ਵੀ ਨਾ ਹੋਣ, ਕਿਉਂਕਿ ਬਈ ਆਪਾਂ ਪਹਿਲਾਂ ਹੀ ਬਹੁਤ ਟਾਈਮ ਲੱਗ ਗਿਆ ਸੀ ਇਹਨੂੰ ਛਾਨਣ ਤੇ, ਦੁਬਾਰਾ ਦੁਬਾਰਾ ਬਹੁਤ ਮੁਸ਼ਕਿਲ ਹੁੰਦਾ। ਤੇ ਆਪਾਂ ਇਹਨੂੰ ਵਿੱਚ ਕੀਤਾ ਮਿਕਸ ਤੇ ਹੁਣ ਇਹਨੂੰ ਪਕਾਉਣਾ ਕਰਤਾ ਜੀ ਸ਼ੁਰੂ। ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਨਮਕ, ਪਰ ਨਮਕ ਪਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਚੈੱਕ ਜ਼ਰੂਰ ਕਰ ਲਿਓ ਕਿ ਇਹ ਕਿੰਨੀ ਕੁ ਤਿੱਖੀ ਬਣੀ ਹੈ ਤੇ ਇਹਦੇ ਵਿੱਚ ਕਿੰਨਾ ਕੁ ਨਮਕ ਦੀ ਕਮੀ ਹੈ। ਉਸ ਤੋਂ ਬਾਅਦ ਪਾਈ ਹੈ ਆਪਾਂ ਰੰਗ ਵਾਲੀ ਮਿਰਚ, ਜਿਹੜੀ ਕੱਲੀ ਕਲਰ ਲਈ ਪਾਈ ਹੈ, ਇਹਦਾ ਟੇਸਟ ਵਗੈਰਾ ਕੁਛ ਨਹੀਂ, ਕਿਉਂਕਿ ਤਿੱਖੇ ਲਈ ਆਪਾਂ ਪਹਿਲਾਂ ਹੀ ਸੁੱਕੀਆਂ ਮਿਰਚਾਂ ਪਾਈਆਂ ਸੀ। ਤੇ ਇਹਨੂੰ ਆਪਾਂ ਹੋਰ ਮਿਕਸ ਕਰ ਲਿਆ ਤੇ ਦੇਖੋ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ। ਉਸ ਤੋਂ ਬਾਅਦ ਜੀ ਆਪਾਂ ਵੱਡਾ ਸਪੂਨ ਭਰ ਕੇ ਪਾਇਆ ਚੀਨੀ ਦਾ, ਕਿਉਂਕਿ ਚੀਨੀ ਨਾਲ ਕਲਰ ਵੀ ਸੋਹਣਾ ਹੁੰਦਾ ਤੇ ਬਾਕੀ ਇਹ ਖੱਟ ਮਿੱਠੀ ਜੀ ਸੌਸ ਬਣ ਜੂਗੀ। ਜਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਹੋਇਆ ਓਨਾ ਤੁਸੀਂ ਪਾ ਲਿਓ। ਪਰ ਕਈ ਪੁੱਛਣ ਲੱਗ ਜਾਂਦੇ ਇਹਦੇ ਵਿੱਚ ਗੁੜ ਪਾ ਲਈਏ ਜਾਂ ਅਸੀਂ, ਨਹੀਂ ਜੀ, ਤੁਸੀਂ ਇਹਦੇ ਵਿੱਚ ਚੀਨੀ ਪਾ ਸਕਦੇ ਹੋ, ਗੁੜ ਨਾ ਪਾਇਓ, ਕਿਉਂਕਿ ਗੁੜ ਨਾਲ ਇਹ ਸਟੋਰ ਨਹੀਂ ਹੋ ਸਕੂਗੀ। ਉਸ ਤੋਂ ਬਾਅਦ ਆਪਾਂ ਪਾਈਏ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਆਪਣੇ ਕੋਲ ਸਾਬਤ ਕਾਲੀਆਂ ਮਿਰਚਾਂ ਨਹੀਂ ਸੀ, ਨਹੀਂ ਹੁੰਦੀਆਂ ਤਾਂ ਆਪਾਂ ਦਾਦੀ ਨਾਨੀ ਵਾਲੀ ਪੋਟਲੀ ਵਿੱਚ ਬੰਨ੍ਹ ਹੀ ਲੈਂਦੇ, ਤੇ ਇਸੇ ਲਈ ਆਪਾਂ ਬਾਅਦ ਵਿੱਚ ਪਾਤੀਆਂ। ਤੇ ਇਹਨੂੰ ਫੇਰ ਆਪਾਂ ਹਿਲਾਉਣਾ ਸ਼ੁਰੂ ਕਰਤਾ। ਜਦੋਂ ਹੀ ਇਹਨੇ ਛਿੱਟੇ ਜਿਹੇ ਛੱਡਣੇ ਸ਼ੁਰੂ ਕੀਤੇ ਤੇ ਆਪਾਂ ਇਹਨੂੰ ਢੱਕਤਾ। ਤੇ ਦੇਖੋ ਇਹ ਗਾੜ੍ਹੀ ਹੋ ਗਿਆ ਬਣ ਕੇ ਪੇਸਟ ਤੇ ਇਹ ਲਗਭਗ ਤਿਆਰ ਹੋ ਗਈ। ਉਸ ਤੋਂ ਬਾਅਦ ਜੀ ਲਾਸਟ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਵਿਨੇਗਰ। ਆਪਾਂ ਇਹਦੇ ਵਿੱਚ ਢਾਈ ਤੋਂ ਤਿੰਨ ਸਪੂਨ ਵਿਨੇਗਰ ਦੇ ਪਾਏ ਹੈਗੇ ਤੇ ਇਹ ਤੁਸੀਂ ਵਾਈਟ ਵਾਲਾ ਹੀ ਪਾਇਓ, ਕਿਉਂਕਿ ਇਹਦੇ ਨਾਲ ਹੀ ਸੌਸ ਦਾ ਜਿਹੜਾ ਟੇਸਟ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਬਸ ਇਹਨੂੰ ਹੁਣ ਪੱਕਣ ਤੇ ਜ਼ਿਆਦਾ ਸਮਾਂ ਨਹੀਂ ਲੱਗਣਾ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਆਪਾਂ ਢੱਕਤਾ। ਦੇਖੋ ਛਿੱਟੇ ਜਿਹੇ ਇਹਦੇ ਤੇ ਕਿੰਨੇ ਜ਼ਿਆਦਾ ਪੈ ਗਏ ਢੱਕਣ ਉੱਪਰ। ਤੇ ਫਿਰ ਆਪਾਂ ਜੀ ਗੈਸ ਨੂੰ ਕੀਤਾ ਬੰਦ ਤੇ ਇਹਨੂੰ ਬਿਲਕੁਲ ਆਪਾਂ ਠੰਡਾ ਕਰ ਲਾਂਗੇ। ਤੇ ਜਿਹੜੀ ਇਹਦੇ ਵਿੱਚ ਪੋਟਲੀ ਸੀ ਉਹਨੂੰ ਆਪਾਂ ਕੱਢ ਕੇ ਬਾਹਰ ਸਿੱਟ ਦਾਂਗੇ। ਤੇ ਕਿਸੇ ਵੀ ਪਲੇਟ ਦੇ ਉੱਪਰ ਤੁਸੀਂ ਸੌਸ ਰੱਖ ਕੇ ਚੈੱਕ ਕਰ ਸਕਦੇ ਹੋ। ਦੇਖੋ ਬਿਲਕੁਲ ਵੀ ਇਹ ਸਾਰੀ ਇਕੱਠੀ ਆ ਰਹੀ ਹੈ ਤੇ ਸਖਤ ਹੋ ਚੁੱਕੀ ਹੈ ਤੇ ਇਹਦਾ ਮਤਲਬ ਇਹ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਇਹਨੂੰ ਤੁਸੀਂ ਕਿਸੇ ਵੀ ਕੱਚ ਦੇ ਬਾਕਸ ਵਿੱਚ, ਏਅਰ ਟਾਈਟ ਹੋਵੇ ਜਾਂ ਢੱਕਣ ਵਾਲਾ ਹੋਵੇ, ਤੁਸੀਂ ਉਹਦੇ ਵਿੱਚ ਪਾ ਦਿਓ ਤੇ ਇਹ ਸੌਸ ਬਣ ਕੇ ਹੋ ਗਈ ਤਿਆਰ। ਪਰ ਇਹਦੇ ਲਈ ਕੁਝ ਜ਼ਰੂਰੀ ਗੱਲਾਂ ਆਪਾਂ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਉਹ ਤੁਸੀਂ ਚੀਨੀ ਹੀ ਪਾਇਓ, ਕਿਉਂਕਿ ਚੀਨੀ ਨਾਲ ਕਲਰ ਵਧੀਆ ਆਉਂਦਾ ਤੇ ਇਹ ਲੰਬੀ ਦੇਰ ਤੱਕ ਸਟੋਰ ਰਹਿੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਦੂਸਰੀ ਗੱਲ ਹੈ ਜੀ, ਉਹ ਇਹ ਹੈ ਵੀ ਜਿਹੜੇ ਵੀ ਬਾਕਸ ਵਿੱਚ ਤੁਸੀਂ ਸੌਸ ਪਾਓਗੇ ਉਹ ਪੂਰੀ ਤਰ੍ਹਾਂ ਸੁੱਕਿਆ ਹੋਣਾ ਚਾਹੀਦਾ। ਜੇ ਉਹ ਗਿੱਲਾ ਹੋਇਆ ਤਾਂ ਇਹ ਬਿਲਕੁਲ ਸਟੋਰ ਨਹੀਂ ਰਹਿ ਸਕਦੀ, ਖਰਾਬ ਹੋ ਜਾਊਗੀ। ਤੇ ਜਾਂ ਤੁਸੀਂ ਉਹਨੂੰ ਗਰਮ ਪਾਣੀ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਉਬਾਲ ਲਿਓ ਜਾਂ ਉਹਨੂੰ ਧੁੱਪ ਲਗਾ ਲਿਓ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਤੇ ਉਸ ਤੋਂ ਬਾਅਦ ਜੇ ਤੁਸੀਂ ਇਹਨੂੰ ਛੇ ਸੱਤ ਮਹੀਨੇ ਤੱਕ ਸਟੋਰ ਕਰਨਾ ਤਾਂ ਫਰਿੱਜ 'ਚ ਰੱਖਿਓ। ਜੇ ਤੁਹਾਨੂੰ ਇੱਕ ਦੋ ਮਹੀਨੇ ਤੱਕ ਰੱਖਣੀ ਹੈ ਤੁਸੀਂ, ਤਾਂ ਤੁਸੀਂ ਇਹਨੂੰ ਬਾਹਰ ਵੀ ਰੱਖ ਸਕਦੇ ਹੋ। ਤੇ ਪਲੇਟ ਵਿੱਚ ਰੱਖ ਕੇ ਇਹਨੂੰ ਚੈੱਕ ਜ਼ਰੂਰ ਕਰ ਲੈਣਾ ਤੇ ਤੁਹਾਨੂੰ ਪਤਾ ਚੱਲ ਜੂਗਾ। ਤੇ ਇਹਦਾ ਟੇਸਟ ਜਦੋਂ ਨਮਕ ਮਿਰਚ ਪਾਓਗੇ ਚੈੱਕ ਕਰਦੇ ਰਹੋ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।